YouTube family ਨੂੰ। ਹਾਂਜੀ, ਅੱਜ ਸ਼ਿਵਰਾਤਰੀ ਹੈ ਜੀ ਤੇ ਆਪਾਂ ਰੋਜ਼ ਹੀ ਦਿਖਾਉਂਦੇ ਆ ਕਿ ਕੋਲੇ ਆਪਣੇ ਗੁਰੂ ਘਰ ਵੀ ਹੈ ਜੀ। ਗੁਰੂ ਘਰ 'ਚ ਵੀ ਬਹੁਤ ਵੱਡਾ ਪ੍ਰੋਗਰਾਮ ਆ ਜੀ, 21 ਤੋਂ ਲਾ ਕੇ 22, 23 ਤੱਕ ਤੇ ਬਹੁਤ ਵੱਡਾ ਪ੍ਰੋਗਰਾਮ ਆ ਜੀ। ਤੇ ਇੱਕ ਆਪਣੇ ਦੱਸਿਆ ਸੀ ਤੁਹਾਨੂੰ ਇੱਥੇ ਸ਼ਿਵ ਜੀ ਦਾ ਮੰਦਿਰ ਆ, ਸ਼ਿਵ ਭੋਲੇ ਦਾ। ਅੱਜ ਜੀ ਸ਼ਿਵਰਾਤਰੀ ਆ, ਆਪਾਂ ਚੱਲੇ ਆ ਹੁਣ ਮੱਥਾ ਟੇਕਣ। ਰੇਹੜੀ ਤੇ ਆਪਣੇ ਕੁਛ ਗਾਹਕ ਆਪਾਂ ਅਟੈਂਡ ਕਰ ਲਏ ਤੇ ਹਜੇ ਥੋੜਾ ਫ੍ਰੀ ਆ ਤੇ ਤਾਂ ਕਰਕੇ ਆਪਾਂ ਚੱਲੇ ਆ ਮੰਦਿਰ 'ਚ। ਤੇ ਆ ਬੈਠੀ ਆਪਣੀ ਆਜੂ।
ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ।
ਹਾਂਜੀ, ਆਪਾਂ ਆ ਮਰੀਅਮ ਆ ਜੀ ਆਪਣੀ।
ਸਤਿ ਸ਼੍ਰੀ ਅਕਾਲ ਜੀ ਸਾਰੀ YouTube
ਚਲੋ ਜੀ, ਆਪਾਂ ਚੱਲਦੇ ਆ ਹੁਣ, ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਮੰਦਿਰ 'ਚ ਸ਼ਿਵ ਜੀ ਭੋਲੇ ਦੇ। ਓ ਬਾਬਾ, ਮੱਥਾ ਟੇਕਣਾ ਹੈ। ਜੈ ਹਰ ਹਰ ਮਹਾਦੇਵ ਭੋਲੇਨਾਥ। ਉਵੇਂ ਉਵੇਂ ਕੈਮਰਾ ਘੁਮਾ ਦੇ। ਉਵੇਂ ਕੈਮਰਾ ਘੁਮਾ। ਜੈ ਹੋ। ਮੱਥਾ ਟੇਕ ਲਿਆ ਜੀ ਆਪਾਂ ਸ਼ਿਵ ਜੀ ਭੋਲੇ ਦੇ ਦਰਬਾਰ ਤੇ, ਸ਼ਿਮਲੇ ਤੇ। ਤੇ ਹੁਣ ਜੀ ਆਪਾਂ ਹਾਂਜੀ।
ਲੈ ਕੇ ਚੱਲ, ਤੂੰ ਇੱਧਰ ਦੇਖ। ਹਾਂਜੀ, ਇਹ ਸ਼ਨੀਦੇਵ ਦਾ ਮੰਦਿਰ ਜੀ। ਇਹ ਚਲੋ। ਚਲੋ ਜੀ, ਆਪਾਂ ਹੁਣ ਮੱਥਾ ਟੇਕ ਲਿਆ ਜੀ ਸ਼ਿਵ ਜੀ ਭੋਲੇ ਦੇ ਮੰਦਿਰ 'ਚ। ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਦੱਸੋ ਜੀ, ਅੱਜ ਸ਼ਿਵਰਾਤਰੀ ਕਿਹਨੇ ਕਿਹਨੇ ਰੱਖੀ ਹੋਈ ਹੈ, ਕਿਹਦੇ ਕਿਹਦੇ ਵਰਤ ਨੇ ਜੀ ਅੱਜ ਸ਼ਿਵਰਾਤਰੀ ਦੇ, ਮਹਾਦੇਵ ਨੂੰ ਕੌਣ ਕੌਣ ਮੰਨਦਾ ਜੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਹੈ ਜੀ।